ਅੱਜ ਦੀ ਪੀੜ੍ਹੀ ਨਸ਼ਿਆਂ ਦੀ ਦਲਦਲ 'ਚ ਫਸਦੀ ਜਾ ਰਹੀ ਐ ਤੇ ਉੱਥੇ ਹੀ ਦਿਨੋਂ-ਦਿਨ ਅਜਿਹੇ ਹੀ ਵਾਰਦਾਤਾਂ ਹਰ ਇੱਕ ਦਿਨ ਦੇਖਣ ਨੂੰ ਮਿਲਦੀਆਂ ਨੇ ਦੱਸਦੀ ਐ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅੱਜ ਕੁਝ ਕਿਸਾਨ ਜਥੇਬੰਦੀਆਂ ਨੂੰ ਸੱਦਿਆ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਸਾਨ ਜਥੇਬੰਦੀਆਂ ਤੇ ਹੋਰ ਮਾਤਾ-ਪਿਤਾ ਨੂੰ ਵੀ ਬੱਚਿਆਂ ਨੂੰ ਲੈ ਕੇ ਜਾਗਰੂਕ ਕੀਤਾ ਦੱਸਦੀ ਐ ਕਿ ਉਹਨਾਂ ਨੇ ਕਿਹਾ ਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਰੇ ਨੌਜਵਾਨ ਜਿਨ੍ਹਾਂ ਦੀ ਗਿਣਤੀ ਵੱਧ ਹੋ ਗਈ ਹੈ ਤੇ ਅਜਿਹੇ ਮਾਮਲੇ ਰੋਜ਼ ਦੇਖਣ ਨੂੰ ਮਿਲ ਰਹੇ ਨੇ ਤੇ ਉੱਥੇ ਹੀ ਉਨ੍ਹਾਂ ਨੇ ਇਹ ਗੱਲ ਕਹੀ ਕਿ ਵੇਸ਼ੱਕ ਸਾਡੇ ਨੌਜਵਾਨ ਅੱਜ ਵਿਦੇਸ਼ਾਂ ਨੂੰ ਜਾ ਰਹੇ ਨੇ ਪਰੰਤੂ ਵਿਦੇਸ਼ਾਂ 'ਚ ਜਾ ਕੇ ਉਹ ਹੋਰ ਨਸ਼ੇ ਦਾ ਸੇਵਨ ਕਰਨ ਲੱਗੇ ਨੇ ਅਜਿਹੇ ਜਿਹੜੇ ਬਿਆਨ ਉਨ੍ਹਾਂ ਦੇ ਵੱਲੋਂ ਦਿੱਤੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਜਗਜੀਤ ਸਿੰਘ ਡੱਲੇਵਾਲ ਦਾ ਹੋਰ ਕੀ ਕਹਿਣਾ ਅੰਦਰ ਮਹਿਸੂਸ ਹੋ ਰਿਹਾ ਹੈ ਕਿ ਮੇਰਾ ਬੱਚਾ ਨਸ਼ੇ ਤੋਂ ਬਚਦੇ ਕੀ ਕਰਦੇ ਹੋ ਅਮਰੀਕਾ ਭੇਜ ਦਿਓ ਕੈਨੇਡਾ ਭੇਜ ਦਿਓ ਛਾਹ ਨੂੰ ਉੱਥੇ ਮਸ਼ੇਦੋਂ ਬੱਚੇ ਇਹੀ ਗੱਲ ਨਾ ਪੁੱਛੋ ਸਾਰਿਆਂ ਦੀ ਉਹ ਯਾਰ ਜਿੱਥੇ ਭੇਜੀ ਜਾਂਦੇ ਆ ਉੱਥੇ ਤੱਕ ਲਿਆਨੇ ਰੇਲ ਗ੍ਰਾਮ ਲੀਗਲੀ ਕਰ ਰੱਖਿਆ ਜਿਹੜਾ ਮਰਜ਼ੀ ਲੈ ਕੇ ਪਿਆ ਵੀਰੇ ਕਿਵੇਂ ਬਚ ਜਿਓਗੇ ਇੱਛਾ ਜ਼ਰੂਰ ਆ ਜੇ ਬੱਚਾ ਬਚੇ ਚਾਹੁੰਦਾ ਹਰੇਕ ਆ ਕੇ ਬੱਚਾ ਬਚੇ ਪਰ ਬਾਪੂ ਇਹ ਚਾਹੁੰਦਾ ਵੀ ਮੈਂ ਤਾਂ ਰਾਤ ਨੂੰ ਪੈ ਕੇ ਸੌਂ ਜਾਣਾ ਇਹ ਚਾਹਦਾ ਨਾ ਸੋਚੋ ਬਣਾਓ ਜੇ ਤੁਸੀਂ ਸੋਚਦੇ ਹੋ ਕਿ ਮੈਂ ਕੱਰਾ ਰਾਤ ਨੂੰ ਪੈ ਕੇ ਲਾਇਬਾ ਮੈਨੂੰ ਤਾਂ ਨੀਂਦ ਨਹੀਂ ਆਉਂਦੀ ਤੇ ਫਿਰ ਤੁਹਾਡੇ ਬੱਚੇ ਨੂੰ ਕਿਵੇਂ ਆਏਗੀ ਤੁਹਾਡੀ ਵੀ ਤਾਂ ਲੱਤ ਆ ਨਾ ਤੁਹਾਨੂੰ ਵੀ ਤਾਂ ਧੱਕ ਪਈ ਹੈ ਨਾ ਜਿਹੜਾ ਬੱਚਾ ਗੋਲੀਆਂ ਖਾਣ ਲੱਗ ਜਾਂਦਾ ਨਸ਼ੇ ਤੇ ਲੱਗ ਜਾਂਦਾ ਉਹਨੂੰ ਕੁੱਟਣ ਦਾ ਯਤਨ ਕਰਦੇ ਹੋ ਉਹਨੂੰ ਬੰਨਣ ਦਾ ਯਤਨ ਕਰਦੇ ਹੋ ਬਹੁਤ ਕੁਛ ਕਰਦੇ ਹੋ ਜਿਹੜੀ ਲੱਤ ਤੁਹਾਨੂੰ ਸ਼ਰਾਬ ਨਹੀਂ ਛੱਡਣ ਦਿੰਦੀ ਉਹੀ ਲੱਤ ਉਹਨੂੰ ਗੋਲੀਆਂ ਨਹੀਂ ਛੱਡਣ ਦਿੰਦੀ ਬਾਪ ਤੇ ਦਾਦੇ ਸੋਹ ਖਾਨੇ ਇਸ ਗੱਲ ਦੀ ਕਿ ਅਸੀਂ ਆਪਦੇ ਪੁੱਤ ਤੇ ਪੋਤਰੇ ਬਚਾਉਣੇ ਆ ਅਸੀਂ ਅੱਜੇ ਤੋਂ ਆਪਦੇ ਘਰੇ ਸ਼ਰਾਬ ਨਹੀਂ ਬਰਉਣੀ ਅਗਰ ਤੁਸੀਂ ਆਪਦੀ ਇਸ ਲਤ ਤੇ ਕਾਬੂ ਪਾਉਣ ਲਈ ਆਪਗੇ ਇਸ ਭਾਵਨਾ ਨੂੰ ਕੰਟਰੋਲ ਕਰ ਲੈਨੇ ਹੋ ਤੇ ਮੈਂ ਸ਼ਰਤ ਦਿੱਤੀ ਆ ਭਾਵੇਂ ਮੈਨੂੰ ਨੀਂਦ ਆਵੇ ਜਾਂ ਨਾ ਆਵੇ ਮੇਰੇ ਰੋਟੀ ਹਾਜਮ ਹੋਵੇ ਜਾਂ ਨਾ ਹੋਵੇ ਮੈਂ ਸ਼ਰਾਬ ਛੱਡਤੀ 10 ਦਿਨ ਮੈਂ ਭੁੱਖਾ ਰਹਿ ਲਾਂਗਾ ਮੈਂ ਸ਼ਰਾਬ ਛੱਡਤੀ ਦੇਖਾ ਕੇ ਬੜਾ ਬਿਰ ਬੱਚੇ ਵੀ ਇੱਕ ਦਿਨ ਆਉਗੇ ਨਾ ਜਦੋਂ ਤੁਸੀਂ ਉਹਨੂੰ ਇਹ ਬਾਕੇ ਕਹੋਗੇ ਪੁੱਤ ਮੈਂ दारू ਪੀਂਦਾ ਸੀ ਮੈਂ ਬਹੁਤ ਸ਼ਕਤੀ ਨਾਲ ਮੈਨੂੰ ਇਹ 15 ਦਿਨ ਰਾਜੇ ਰੋਕੀ ਨੂੰ ਸੁਆਦ ਨਹੀਂ ਲੱਗਦਾ ਮੈਨੂੰ ਰਾਜੇ ਨੀਂਦ ਨਹੀਂ ਆਈ 10 ਦਿਨ ਪਰ ਮੈਂ ਤੇਰੇ ਖਾਤਰ ਛੱਡੀ ਹੈ ਯਾਰ ਤੂੰ ਵੀ ਸਮਝ ਮੇਰਾ ਅਖਿਆਲਾ 70% ਜਵਾਕ ਆਉਂਦੇ ਪਿਓ ਦਾ ਕਰਲਾ ਮੰਨ ਕੇ ਨਸ਼ਾ ਛੱਡ ਜਾਣਗੇ ਤੁਸੀਂ ਖੁਦ ਜ਼ਿੰਮੇਵਾਰ ਹੋ ਆਪਦੇ ਬੱਚਿਆਂ ਨੂੰ ਨਸ਼ੇ ਤੇ ਲਾਉਣ ਲਈ ਉਹ ਤਾਂ ਭਾਦਿਓ ਵੀ ਸ਼ਾਮ ਨੂੰ ਪੈਕੇਜ ਜ਼ਰੂਰ ਲਾਉਣਾ ਹੈ ਲੇਕਿਨ ਉਹਨਾਂ ਨੂੰ ਭਾਦਿਓ ਕਿ ਨਸ਼ੇ ਤੋਂ ਰਹਿਤ ਰੱਖ ਲੋ ਇਹ ਕਿੱਧਰ ਨਹੀਂ ਥੋਰੀ ਕਰਨੀ ਤੁਸੀਂ ਆਪਣੇ ਆਪ ਤੇ ਪਹਿਲਾ ਦਿਓ ਜਿਹੜੀਆਂ ਸਭੀਆਂ ਭੈਣਾਂ ਐ ਇਹਨਾਂ ਨੂੰ ਮੇਰੇ ਹੱਥ ਛੋੜ ਕੇ ਬੇਨਤੀ ਆ ਭੈਣੋ ਦੇਖੋ ਤੁਸੀਂ ਵੱਡਾ ਟੀਚਰ ਹੋ ਬੱਚੇ ਦਾ ਪਹਿਲਾ ਟੀਚਰ ਬੱਚੇ ਦੀ ਮਾਂ ਹੈ ਬਹੁਤ ਕੁਝ ਬੱਚਾ ਦੀ ਮਾਂ ਤੋਂ ਸਿੱਖਦਾ ਹੈ ਅਗਰ ਮਾਂ ਜਿਸ ਦਿਨ ਬੱਚੇ ਨੇ ਜਨਮ ਨਹੀਂ ਵੀ ਲਿਆ ਉਸ ਦਿਨ ਵੀ ਨਿਤਨੇਮ ਕਰਦੀ ਹੈ ਤਾਂ ਉਹਦੇ ਨਿਤਨੇਮ ਦਾ ਅਸਰ ਬੱਚੇ ਨੂੰ ਮਿਲ ਰਿਹਾ ਹੈ ਸਾਇੰਸ ਨੇ ਸਿੱਧ ਕਰਤਾ ਕਿ ਮਾਂ ਦੇ ਵਿਚਾਰ ਬੱਚੇ ਨੂੰ ਪ੍ਰਭਾਵਿਤ ਕਰਦੇ ਨੇ ਪੇਟ 'ਚ ਪਏ ਨੂੰ ਵੀ ਤੇ ਜਦੋਂ ਉਹ ਬੱਚੇ ਨੇ ਦੁਨੀਆ ਤੇ ਆ ਗਿਆ ਜਨਮ ਲੈ ਲਿਆ ਮਾਂ ਦੁੱਧ ਪਿਉਂਦੀ ਆ ਤੇ ਨਿਤਨੇਮ ਕਰ ਰਹੀ ਹੈ ਮੈਂ ਦਾਅਵੇ ਨਾਲ ਕਹਿੰਦਾ ਬੱਚਾ ਨਿਤਨੇਮ ਹੀ ਮੰਗਦਾ ਹੈ ਸਾਰੇ ਪਲੇ ਬਹੁਤ ਮਸਾਲਾ ਨੇ ਮਾਂ ਦੀ ਸਿੱਖਿਆ ਧਰੂ ਨੂੰ ਕੀੜੇ ਭਗਤ ਬਣਾਤਾ ਯਾਰ ਦੱਸਿਓ ਬਣਾ ਮਾਂ ਨੇ ਬਣਾਇਆ ਪਿਓ ਤਾਂ ਭਗਤ ਨਹੀਂ ਸੀ ਉਹਦਾ ਪਿਓ ਤਾਂ ਇੱਕ ਜਾਨ ਸੀ ਮਾਂ ਨੇ ਬਣਾਇਆ ਨਾ ਬਾਬੇ ਫਰੀਦ ਆ ਆ ਬੈਠੇ ਨੇ ਬਾਬਾ ਫਰੀਦ ਜੀ ਹਾਜ਼ਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਕਿਹਨੇ ਬਣਾਇਆ ਬਾਬੇ ਫਰੀਦ ਦੀ ਮਾਂ ਨੇ ਬਣਾਇਆ ਕਿੰਥੋਂ ਤੱਕ ਦੀ ਪਦਵੀ ਹਾਸਲ ਕਰਕੇ ਸਿਰਫ ਇੱਕੋ ਗੱਲ ਉਹਦੀ ਲੰਬਲੀ ਮਾਂ ਨੇ ਕਿ ਮੇਰਾ ਬੇਟਾ ਸਭ ਤੋਂ ਵੱਧ ਆ ਚੀਜ਼ ਚੰਗੀ ਪਸੰਦ ਕਰਦਾ ਹੈ ਉਹ ਸੀ ਸ਼ੱਕਰ ਉਹਨੂੰ ਸ਼ੱਕਰ ਦੇਣੀ ਸ਼ੁਰੂ ਕਰ ਲਈ ਹੌਲੀ-ਹੌਲੀ ਉਸ ਸ਼ੱਕਰ ਦਾ ਲਾਲਚ ਹੌਲੀ-ਹੌਲੀ ਸ਼ੱਕਰ ਦਾ ਲਾਲਚ ਉਹਨੂੰ ਰੱਬ ਦੇ ਨਾਲ ਜੋੜ ਗਿਆ ਪਿਆਰੋ ਉਸ ਮਾਲਾ ਨਾਲ ਜੁੜ ਗਿਆ ਉਸ ਖੁਦਾ ਦੇ ਨਾਮ ਨਾਲ ਜੁੜ ਗਿਆ ਭਾਈ ਗੁਰ ਦੇ ਨਾਮ ਨਾਲ ਜੁੜ ਗਿਆ ਇਹਦੇ ਵਿੱਚ ਕਿੱਡੀ ਵੱਡੀ ਪਦਵੀ ਹਾਸਲ ਕਰੀ ਬੈਠਾ ਜਿਦੋਂ ਖੰਨਪਰ ਸਾਹਿਬ ਦਾ ਭੋਗ ਪੈਣਾ ਹੁੰਦਾ ਹੈ ਨਾ ਤਰਕੇ 4 ਵਜੇ ਉਹਦੇ ਸ਼ਲੋਕ ਆਉਂਦੇ ਨੇ ਤੇ ਲੋਕ ਮੰਗ ਕਰਦੇ ਆ ਕਿ ਗ੍ਰੰਥੀ ਜੀ ਕਿਰਪਾ ਕਰਕੇ ਉਹਨਾਂ ਸ਼ਲੋਕਾਂ ਦੇ ਵਧੀਆ ਗ੍ਰੰਥੀ ਵਧੀਆ ਪਾਠ ਦੀ ਡੂਜੀ ਜੀ ਲਾ ਦਿਓ ਜਿਹੜਾ ਲੋਕਾਂ ਦਾ ਕਵਾਰ ਖੋਲ ਦੇ ਲਾਉਂਦੇ ਆ ਕਿ ਨਹੀਂ ਲਾਉਂਦੇ ਬੋਲਿਓ ਲਾਉਂਦੇ ਆ ਨਾ ਇਹਦਾ ਮਤਲਬ ਬਾਬੇ ਫਰੀਦ ਦੀ ਬਾਣੀ ਚ ਤੁਹਾਡੇ ਕਵਾਰ ਖੋਲਣ ਦੀ ਤਾਕਤ ਹੈ ਕਿ ਉਹਨੂੰ ਬਣਾਇਆ ਕਿਨੇ ਮਾਂ ਨੇ ਬਣਾਇਆ ਪੈਣ ਤੁਸੀਂ ਵੀ ਮਾਵਾਂ ਹੈ ਮੇਰੀ ਹੱਥ ਛੋੜ ਕੇ ਬੇਨਤੀ ਆ ਕਿਰਪਾ ਕਰੋ ਨਿਤਨੇਮੀ ਬਣੋ ਬੱਚੇ ਨੂੰ ਜੋੜੋ ਜਿਹਦੇ ਨਾਲ ਜੋੜੋ ਜੇ ਅਸੀਂ ਮੱਥ ਲਾਂਗੇ ਕਿ ਮੈਂ ਉਹਦਾ ਬੱਚਾ ਗੁਰਸਿੱਖ ਬਣਾਉਣਾ ਹੈ ਜੇ ਉਹ ਗੁਰਸਿੱਖ ਨਹੀਂ ਵੀ ਬਣੇਗਾ ਨਾ ਮਿੱਤਰੋ ਅਗਰ ਉਹ ਅਮਰਤ ਨਹੀਂ ਵੀ ਸ਼ਕੇਗਾ ਲੇਕਿਨ ਨਸ਼ਾ ਤੋਂ ਜ਼ਰੂਰ ਬਚ ਜਾਏਗਾ ਕੀ ਖਿਆਲ ਹੈ ਬਚ ਜਾਏਗਾ ਨਾ ਜੇ ਪਿਓ ਸੋਚੇ ਕਿ ਨਹੀਂ ਭਈ ਮੈਂ ਤਾਂ ਥੜੀ ਕਟਾਉਣੀ ਆ ਨਾ ਮੈਂ ਤਾਂ ਵਿਆਹ ਤੇ ਚੱਲਿਆ ਅੱਜ ਸਹੋੜਿਆਂ ਦੇ ਵਿਆਹ ਤੇ ਸਾਫ ਸੁਥਰਾ ਸੋਹਣਾ ਬਣ ਕੇ ਕਟਿੰਗ ਕਰਾ ਕੇ ਸੋਹਣਾ ਲੱਗਣਾ ਮੈਂ ਤਾਂ ਮੈਂ ਤਾਂ ਕਟੇ ਕਰਾਉਣੀ ਆ ਜਿਉ ਫਿਰ ਬੱਚੇ ਨੂੰ ਸੋਚੇ ਕਿ ਪੁੱਤ ਤੂੰ ਮੁਰਸ਼ਦ ਬਣ ਜਾ ਰਹੀ ਹੈ ਕੀ ਖਿਆਲ ਹੈ ਜੇ ਪਿਓ 70 ਸਾਲ ਦਾ ਜਾਂ 60 ਸਾਲ ਦਾ ਹੋ ਕੇ ਵੀ ਇਹ ਭਾਲਣਾ ਰੱਖਦਾ ਕਿ ਮੈਂ ਸੋਹਣਾ ਬਣਨਾ ਹੈ ਤੇ ਫਿਰ ਬੱਚਾ ਜਿਹੜਾ ਸੋਨਾ ਸਿੰਘ ਦਾ 18 ਸਾਲ ਦਾ ਹੈ ਉਹ ਨਹੀਂ ਭਾਵਨਾ ਰੱਖਦਾ ਕਿ ਮੈਂ ਕੇਸ ਕਟਾ ਕੇ ਸੋਹਣਾ ਬਣਨਾ ਹੈ ਮੈਂ ਕੰਨਾਂ 'ਚ ਮੁੰਦਰਾ ਪਾ ਕੇ ਸੋਹਣਾ ਬਣਨਾ ਹੈ ਨਹੀਂ ਰੱਖੇਗਾ ਉਹਦੀ ਭਾਵਨਾ ਨੂੰ ਕਿਵੇਂ ਕੰਟਰੋਲ ਕਰੋਗੇ ਪਹਿਲਾਂ ਬਾਪ ਆਪਣੀ ਭਾਵਨਾ ਦੇ ਕੰਟਰੋਲ ਕਰੋ ਉਹਨੂੰ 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 ਮੈਸੇਜ ਦਿਓ ਅੰਦਰ ਸੋ ਮੇਰੀਆਂ ਬੋਲੀਆਂ ਗੱਲਾਂ ਦੇ ਵਿੱਚ ਕੋਈ ਕੌੜੀ ਲੱਗੀ ਹੋਵੇ ਮੇਰੇ ਮਿੱਤਰੋ ਮੈਂ ਪਹਿਲਾਂ ਝੋਲੀ ਅੰਦਰ ਕੀ ਮਾਫੀ ਮੰਗਦਾ